ਜ਼ਿਲ੍ਹੇ ਦੇ ਪਿੰਡ ਰਾਜੋਵਾਲਾ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਦੇ ਵਿੱਚ ਬਣੇ water works ਦੀ ਪਾਣੀ ਵਾਲੀ ਟੈਂਕੀ ਦੇ ਵਿੱਚ ਦੋ ਮਾਸੂਮ ਬੱਚਿਆਂ ਦੀ ਡੁੱਬਣ ਕਾਰਨ ਮੌਤ ਹੋ ਗਈ। police ਅਤੇ ਪਿੰਡ ਵਾਸੀਆਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਦੋਵੇਂ ਬੱਚੇ ਆਪਣੀ ਨਾਨੀ ਦੇ ਘਰ ਆਏ ਹੋਏ ਸਨ ਅਤੇ ਦੇਰ ਸ਼ਾਮ ਦੋਵੇਂ ਬੱਚੇ ਛੱਪੜ ਨੇੜੇ ਖੇਡ ਰਹੇ ਸਨ ਕਿ ਅਚਾਨਕ ਲੜਕੇ ਦਾ ਪੈਰ ਤਿਲਕ ਗਿਆ, ਜਿਸ ਦਾ ਨਾਮ ਸੁਖਮਨਦੀਪ ਸੀ ਤੇ ਜਿਸ ਦੀ ਉਮਰ 9 ਸਾਲ ਸੀ। ਉਸ ਨੂੰ ਡੁੱਬਦਾ ਵੇਖ ਕੇ ਉਸ ਦੀ ਭੈਣ ਲక్ష్ਮੀ, ਜੋ ਕਿ ਸਿਰਫ 6 ਸਾਲ ਦੀ ਸੀ, ਆਪਣੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਪਾਣੀ ਦੀ ਟੈਂਕੀ ਦੇ ਵਿੱਚ ਡੁੱਬ ਗਈ। ਜਦੋਂ ਤੱਕ ਪਿੰਡ ਵਾਸੀਆਂ ਨੂੰ ਇਸ ਬਾਰੇ ਪਤਾ ਲੱਗਾ, ਉਦੋਂ ਤੱਕ ਉਹ ਦੋਵੇਂ ਡੁੱਬ ਗਏ ਸਨ। ਇਹ ਸਾਰੀ ਘਟਨਾ ਦੀ ਸੂਚਨਾ police ਨੂੰ ਦਿੱਤੀ ਗਈ ਹੈ ਤੇ police ਨੇ ਦੋਵਾਂ ਬੱਚਿਆਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਸਿੰਘ ਤੇ ਉਹਦੀ ਉਮਰ 9 ਸਾਲ ਸੀ, ਪੰਜਵੀਂ ਕਲਾਸ ਚ ਪੜ੍ਹਦਾ ਸੀ। ਇਹਦੀ ਸਿਸਟਰ ਸੀਗੀ ਲక్ష్ਮੀ, ਉਹ ਪੰਜਵੀਂ ਕਲਾਸ ਚ ਪੜ੍ਹਦਾ, ਤੀਜੀ ਪੜ੍ਹਦੀ ਸੀ, ਉਹ ਤੋਂ ਛੋਟੀ ਸੀ। ਇਹਨਾਂ ਦਾ ਪਿੰਡ ਝੋਕ ਹਰੀਹਰ ਹੈ, ਨਾਨਕੇ ਆਏ ਸੀ ਰਾਜੇ ਵਾਲੇ, ਉਹ ਸਰਕਾਰੀ water works ਦੀ ਡਿੱਗੀ 'ਚ ਡਿੱਗ ਪਈ।
ਤੇ ਸਰ, ਕਿਸ ਤਰ੍ਹਾਂ ਇਹ ਘਟਨਾ ਕਿਸ ਤਰ੍ਹਾਂ ਹੋਈ ਹੈ?
ਸਰ, ਇਹ ਬੱਚੇ ਕਿਤੇ ਖੇਡਦੇ ਦੱਸਦੇ, ਜਿਵੇਂ ਪਰਿਵਾਰ ਦੇ ਮੈਂਬਰ ਦੱਸਦੇ ਆ, ਖੇਡਣ ਆਏ ਸੀ, ਖੇਡਣ ਲੱਗੇ ਤੇ water works ਦੀ ਡਿੱਗੀ 'ਚ ਡਿੱਗ ਪਈ। ਮੇਨ ਰੋਡ ਤੇ ਹੀ ਡਿੱਗੀ ਹੈਗੀ, ਪਿੰਡ ਨੂੰ ਲਿੰਕ ਰੋਡ ਜਾਂਦੀ ਹੈ।
ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਹੈ?
ਬੱਚਾ ਮ੍ਰਿਤਕ ਹੈ ਜੀ।
ਕਿੰਨੀ ਕਿੰਨੀ ਉਮਰ ਬੱਚੇ ਦੀ?
9 ਸਾਲ ਦੀ ਲੜਕੇ ਦੀ ਉਮਰ, ਉਹਨਾਂ ਦੀ 6-7 ਸਾਲ ਦਾ ਲੜਕੀ ਦੀ।
ਉਹਦੇ ਭੈਣ ਭਰਾ?
ਸਕੇ ਭੈਣ ਭਰਾ ਜੀ।
ਬੱਚੇ ਆਪਣੇ ਖੇਡਣ ਆਏ ਸੀਗੇ ਜੀ ਤੇ ਬੱਚਿਆਂ ਨੇ ਸਾਨੂੰ, ਜਿਹੜੇ ਇਹਦੇ ਨਾਲ ਦੇ ਬੱਚੇ ਸੀ, ਉਹਨਾਂ ਨੇ ਜਾ ਕੇ ਸਾਨੂੰ ਹੱਟੀ ਤੇ ਦੱਸਿਆ ਵੀ ਬੱਚੇ ਡੁੱਬ ਗਏ ਆ। ਜਦੋਂ ਅਸੀਂ ਭੱਜ ਕੇ ਆਏ, ਮਤਲਬ ਉੱਥੇ ਵੀ ਸਾਡੇ ਨਾਲ ਦੇ ਸਾਥੀ, ਉਦੋਂ ਬੱਚੇ ਡੁੱਬ ਚੁੱਕੇ ਸੀਗੇ। ਜਦੋਂ ਸਾਡੇ ਸਾਥੀ ਨੇ ਮਤਲਬ ਵੀ ਛਾਲ ਮਾਰ ਕੇ ਵਿੱਚੋਂ ਗੁੜੀਆ ਕੱਢੀ ਜੀ, ਜਦੋਂ ਗੁੜੀਆ ਕੱਢੀ, ਉਹ ਕਹਿੰਦਾ ਵੀ ਇੱਕ ਬੱਚਾ ਹੋਰ ਆ। ਜਦੋਂ ਦੋਵਾਂ ਨੂੰ ਕੱਢਿਆ, ਉਹਨਾਂ ਦੀ ਡੈਥ ਹੋ ਚੁੱਕੀ ਸੀ।
ਇਹ ਕਿਸ ਤਰ੍ਹਾਂ ਦੀ ਘਟਨਾ, ਮਤਲਬ ਖੇਡਣ ਗਏ ਸੀ ਜਾਂ ਕੀ ਕਰਨ ਗਏ ਸੀ?
ਨਹੀਂ, ਖੇਡਣ ਗਏ ਸੀ। ਉੱਥੇ ਗਰਾਊਂਡ ਆਈ, ਬੱਚੇ ਉੱਥੇ ਆਮ ਹੀ ਖੇਡਣ ਆਉਂਦੇ ਆ। ਸਾਡੇ ਮਤਲਬ ਉਹ ਪਿੰਡ ਦੀ ਸੱਥ ਸਮਝ ਲਓ ਵੀ ਉੱਥੇ ਬੱਚੇ ਆਮ ਹੀ ਖੇਡਣ ਆਉਂਦੇ ਆ। ਵੀ ਪਹਿਲਾਂ ਉਹ ਜਿਹੜਾ water works ਦਾ ਤਲਾਅ ਸੀਗਾ ਜੀ, ਪਹਿਲਾਂ ਫ੍ਰੀ ਹੁੰਦਾ ਸੀ, ਵੀ ਖਾਲੀ ਹੁੰਦਾ ਸੀ। ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਪਾਣੀ ਭਰ ਕੇ ਤੇ ਮਤਲਬ water works ਚਾਲੂ ਕੀਤਾ ਗਿਆ ਸੀਗਾ ਤੇ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਖੇਡ।
ਬੱਚੇ ਇੱਥੋਂ ਦੇ ਤੁਹਾਡੇ ਪਿੰਡ ਦੇ ਸੀਗੇ ਜਾਂ ਬਾਹਰ?
ਨਹੀਂ, ਇਹ ਸਾਡੇ ਪਿੰਡ ਦੇ ਦੋਹਤਾ ਤੇ ਦੋਹਤੀ ਸੀ, ਮਿਲਣ ਆਏ ਹੋਏ ਸੀਗੇ।
ਕਿੱਥੋਂ ਰਹਿਣ ਵਾਲੇ ਸੀ ਬੱਚੇ?
ਪਿੰਡ ਦਾ ਨਹੀਂ ਮੈਨੂੰ ਪਤਾ ਜੀ ਆਪਣਾ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਬੱਚੇ ਇੱਕ ਤਾਂ ਆਪਣੇ ਦੱਸ ਰਹੇ ਵੀ 7 ਸਾਲ, ਇੱਕ ਦੀ 9 ਸਾਲ ਹੈ।